S M Z News ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਕਿਰਨਪ੍ਰੀਤ ਤੇ ਅੱਜ ਅਸੀਂ ਗੱਲ ਕਰਾਂਗੇ ਉਸ ਮੁੱਦੇ ਤੇ ਜਿਸ ਤੇ ਹਰ ਇੱਕ ਦੀ ਨਜ਼ਰ ਬਣੀ ਰਹਿੰਦੀ ਹੈ ਤੇ ਹਰ ਇੱਕ ਲਈ, ਹਰ ਇੱਕ ਸ਼ਹਿਰ ਵਾਸੀ ਦੇ ਲਈ, LUDHIANA ਸ਼ਹਿਰ ਵਾਸੀ ਦੇ ਲਈ ਇਹ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਬੁੱਢਾ ਦਰਿਆ ਦੀ, ਜਿੱਥੇ ਗੰਦਗੀ ਇੰਨੀ ਜ਼ਿਆਦਾ ਹੈ, ਜਿੱਥੇ ਬਦਬੂ ਇੰਨੀ ਜ਼ਿਆਦਾ ਫੈਲੀ ਹੈ ਕਿ ਆਸ-ਪਾਸ ਦੇ ਰਾਹਗੀਰਾਂ ਨੂੰ ਲੰਘਣਾ ਵੀ ਉੱਥੋਂ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਇੱਕ ਪਾਸੇ ਕਰੋਨਾ ਮਹਾਮਾਰੀ ਫੈਲੀ ਹੋਈ ਹੈ ਤੇ ਗੰਦਗੀ ਦੇ ਨਾਲ ਇਸ ਬਿਮਾਰੀ ਦੇ ਵਿੱਚ ਸਾਹ ਲੈਣਾ ਹੋਰ ਵੀ ਔਖਾ ਹੋ ਜਾਂਦਾ ਹੈ, ਉੱਤੋਂ ਮਾਸਕ ਦੀ ਸਮੱਸਿਆ। ਜੀ ਹਾਂ, ਲਗਾਤਾਰ ਜਿਹੜੀ ਲੋਕਾਂ ਦੀ ਪਰੇਸ਼ਾਨੀਆਂ ਇਹ ਹੁਣ ਵੱਧਦੀ ਜਾ ਰਹੀ ਹੈ, ਪਰ ਆਖਿਰ ਇਸ ਮਾਮਲੇ ਦਾ ਹੱਲ ਕਿਉਂ ਨਹੀਂ ਹੋ ਰਿਹਾ? ਆਓ ਜਾਣਦੇ ਹਾਂ ਇਸ ਸੰਬੰਧੀ ਲੋਕਾਂ ਦੀ ਰਾਏ।
ਸਮੈਲ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਸਿੰਘ ਹੈ ਜੀ।
ਅਸੀਂ ਬੁੱਢੇ ਨਾਲੇ ਦੀ ਗੰਦਗੀ ਦੇਖਦੇ ਹਾਂ ਰੋਜ਼ਾਨਾ, ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਇਹਦੀ ਸਾਫ਼ ਸਫਾਈ ਨੂੰ ਲੈ ਕੇ। ਤੁਸੀਂ ਇੱਧਰੋਂ ਲੰਘ ਰਹੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ? ਅੱਗੇ ਵੀ ਕਦੇ ਇੱਥੋਂ ਰੋਜ਼ਾਨਾ ਲੰਘਦੇ ਹੋ?
ਹੂੰ, ਆਹ ਰੋਜ਼ ਦਾ ਹੀ ਲੰਘਣ ਵਾਲਾ ਕੰਮ ਹੈ ਸਾਡਾ।
ਠੀਕ ਹੈ ਜੀ,
ਹਾਂਜੀ, ਪਰ ਇਹ ਆ ਵੀ ਇੱਥੇ ਸਮੈਲ ਇੰਨੀ ਹੈਗੀ ਹੈ ਕਿ ਲੰਘਿਆ ਜਾਂਦਾ ਨਹੀਂ ਹੈ।
ਠੀਕ ਹੈ,
ਮਜਬੂਰੀ ਹੈ ਕਿ ਰਾਹ ਇਹੀ ਹੈ, ਕਿਉਂਕਿ ਜੇ ਬਾਜ਼ਾਰ ਦੇ ਵਿੱਚੋਂ ਆਉਂਦੇ ਹਾਂ, ਉੱਧਰੋਂ ਟਰੈ ਟਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ।
ਠੀਕ ਹੈ, ਬਿਲਕੁਲ ਬਿਲਕੁਲ।
ਇਸ ਕਰਕੇ ਇਹ ਰਸਤਾ ਥੋੜ੍ਹਾ ਜਿਹਾ ਵਧੀਆ ਹੈਗਾ।
ਠੀਕ।
ਪਰ ਇਹ ਹੈ ਵੀ ਇਹ ਗੌਰ ਪ੍ਰਸ਼ਾਸਨ ਜੇ ਰਸਤੇ ਨੂੰ ਜ਼ਿਆਦਾ ਵਧੀਆ ਕਰ ਦੇਵੇ ਹੋਰ, ਤਾਂ ਉਹਨਾਂ ਦੀ ਬੜੀ ਮਿਹਰਬਾਨੀ ਹੋਏਗੀ।
ਕਹਿਣ ਦਾ ਕਹਿਣ ਦਾ ਭਾਵ ਅਸੀਂ ਇਹ ਸਮਝੀਏ ਕਿ ਬੁੱਢੇ ਨਾਲੇ ਦੇ ਦਰਿਆ ਦੇ ਕਰਕੇ ਇੱਥੇ ਦਿੱਕਤ ਆਉਂਦੀ ਬਸ ਰੋਡ।
ਹਾਂਜੀ, ਹਾਂ, ਦਿੱਕਤ ਨਾਲੇ ਕਰਕੇ ਦਿੱਕਤ ਆਉਂਦੀ ਹੈ।
ਠੀਕ ਹੈ ਜੀ,
ਬਹੁਤ ਸਾਰੇ ਲੋਕ ਇੱਧਰੋਂ ਜਾਣਾ ਚਾਹੁੰਦੇ ਆ, ਜਿੱਦਾਂ ਹੈਬੋਵਾਲ ਹੋ ਗਿਆ, ਛੋਟੇ ਹੈਬੋਵਾਲ, ਕਿਉਂਕਿ ਇੱਧਰੋਂ ਸਮੈਲ ਦੇ ਕਾਰਨ ਨਹੀਂ ਜਾਣਾ ਚਾਹੁੰਦੇ, ਫਿਰ ਉਹ ਘੁੰਮ ਕੇ ਬਾਜ਼ਾਰ ਦੇ ਵਿੱਚੋਂ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇਹ ਪ ਪ੍ਰੋਬਲਮ ਆਉਂਦੀ ਹੈ।
ਗੱਲ ਕਰ ਲਈਏ ਕਰੋਨਾ ਮਹਾਮਾਰੀ ਦਾ ਵੀ ਜਿਹੜਾ ਟਾਈਮ ਚੱਲ ਰਿਹਾ, ਡੇਂਗੂ ਮੱਛਰ ਦਾ ਵੀ ਟਾਈਮ ਚੱਲ ਰਿਹਾ, ਬਹੁਤ ਜ਼ਰੂਰੀ ਹੈ ਇਹਦੇ ਵੱਲ ਧਿਆਨ ਦੇਣ।
ਹਾਂਜੀ ਹਾਂਜੀ। ਹਾਂ, ਬਹੁਤ ਬਹੁਤ। ਹੂੰ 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 ਇਹ ਇਹ ਵੀ ਜ਼ਰੂਰੀ ਹੈ, ਕਿਉਂਕਿ ਨਾਲੇ ਦੇ ਕੰਢੇ ਕੰਢੇ ਜਿੰਨੇ ਘਰ ਵੱਸਦੇ ਨੇ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਰਾਤ ਨੂੰ ਮੱਛਰ ਬਹੁਤ ਹੁੰਦਾ, ਰਾਤ ਨੂੰ ਸਮੈਲ ਇੰਨੀ ਜ਼ਿਆਦਾ ਸਮੈਲ ਆਉਂਦੀ ਹੈ, ਪੁੱਛੋ ਹੀ ਨਾ, ਲੰਘਿਆ ਨਹੀਂ ਜਾਂਦਾ ਇੱਥੋਂ, ਬਹੁਤ ਔਖਾ ਹੁੰਦਾ।
ਠੀਕ ਹੈ, ਠੀਕ ਹੈ ਜੀ। ਦਾ ਜੀ ਨਮਸਕਾਰ ਜੀ।
ਨਮਸਕਾਰ ਜੀ।
ਦਰਿਆ ਦੀ ਗੱਲ ਕਰੀਏ, ਦਰਿਆ ਦੇ ਕੰਢੇ ਘਰ ਤੁਹਾਡਾ ਹੈਗਾ ਤੇ ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਬਹੁਤ ਪੈਂਦਾ ਜੀ, ਬਹੁਤ ਮੁਸ਼ਕਲ ਪਈ ਹੋਈ ਸਾਨੂੰ।
ਠੀਕ ਹੈ ਜੀ।
ਹਾਂਜੀ।
ਤੇ ਪ੍ਰਸ਼ਾਸਨ ਵੱਲੋਂ ਧਿਆਨ ਦਿੱਤਾ ਜਾਂਦਾ ਇਹਦੇ ਤੇ?
ਹਜੇ ਤੱਕ ਤਾਂ ਦਿੰਦੇ ਪਏ ਆ।
ਠੀਕ ਹੈ।
ਹਾਂਜੀ, ਅੱਗੇ ਨਾਲੋਂ ਕਾਫੀ ਹੁੰਦਾ ਪਿਆ, ਫਰਕ ਪੈਂਦਾ।
ਸਾਫ, ਅੱਛਾ, ਸਾਫ ਸਫਾਈ ਅੱਗੇ ਨਾਲੋਂ ਦਿਖ ਰਹੀ ਹੈ?
ਹਾਂ।
ਹੋ ਰਿਹਾ, ਸਾਰੀ ਸਾਫ ਸਫਾਈ ਹੋ ਰਹੀ ਹੈ ਜੀ।
ਠੀਕ ਹੈ।
ਹਾਂਜੀ
ਪਿਛਲੇ ਸਾਲ ਜਿਵੇਂ ਦਾ ਮਾਹੌਲ ਸੀਗਾ ਇਹਦਾ?
ਹਾਂਜੀ, ਨਹੀਂ, ਪਿਛਲੇ ਸਾਲ ਤਾਂ ਬਹੁਤ ਮਤਲਬ ਕਿ ਪਾਣੀ ਪੂਣੀ ਰੁਕ ਜਾਂਦਾ ਸੀ, ਬੋ ਆਉਂਦੀ ਸੀ।
ਠੀਕ ਹੈ,
ਹੁਣ ਤਾਂ ਬਿਲਕੁਲ ਸਾਫ ਸੁਥਰਾ ਵਾਤਾਵਰਨ ਬਣਦਾ ਪਿਆ।
ਠੀਕ ਹੈ ਜੀ,
ਲੋਕ ਵੀ ਜਾਗਰੂਕ ਹੋ ਚੁੱਕੇ ਆ, ਕੁਛ ਅਸੀਂ ਵੀ ਕੂੜਾ ਕਾੜਾ ਚੁਕਾਇਆ ਸੀ।
ਠੀਕ ਹੈ।
ਹਾਂਜੀ, ਇਸ ਕਰਕੇ ਹੁਣ ਬਿਲਕੁਲ ਵਧੀਆ ਚੱਲ ਰਿਹਾ।
ਅੱਗੇ ਮੈਂ ਕਹਿੰਦੀ ਸਾਫ਼ ਸਫਾਈ ਇਦਾਂ ਹੀ ਚੱਲਦੀ ਰਵੇ ਵੀ ਕੋਈ ਕੂੜਾ ਨਾ ਸਿੱਟਣ ਆਵੇ, ਉਹਨੂੰ ਜੁਰਮਾਨਾ ਲਗਾਉਣਾ ਚਾਹੀਦਾ ਪੰਜ ਹਜ਼ਾਰ ਰੁਪਈਆ।
ਠੀਕ ਹੈ, ਬਿਲਕੁਲ ਠੀਕ ਹੈ,
ਘਰਾਂ 'ਚ ਡੱਬੇ ਰੱਖਣੇ ਚਾਹੀਦੇ ਆ। ਬਾਕੀ ਕੋਈ ਦਵਾਈਆਂ ਵਗੈਰਾ ਪ੍ਰਸ਼ਾਸਨ ਛਿੜਕ ਦੇਵੇ ਤਾਂ ਉਹ ਵੀ ਵਧੀਆ ਗੱਲ ਹੈ ਜੀ।
ਠੀਕ ਹੈ ਜੀ। ਦਰਿਆ ਦੀ ਜੇ ਗੱਲ ਕਰ ਲਈਏ, ਕਰੋਨਾ ਮਹਾਮਾਰੀ ਦਾ ਟਾਈਮ ਚੱਲ ਰਿਹਾ, ਡੇਂਗੂ ਦਾ ਟਾਈਮ ਚੱਲ ਰਿਹਾ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹਦੀ ਸਫਾਈ ਨੂੰ ਹੁਣ ਤੁਸੀਂ?
ਹਾਂ, ਹਾਂਜੀ ਹਾਂਜੀ। ਇਹਦੀ ਸਫਾਈ ਹੋਣੀ ਚਾਹੀਦੀ ਹੈ, ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਜੀ।
ਹੂੰ, ਹਾਂਜੀ ਹਾਂਜੀ।
ਕੀ ਕਾਰਨ ਤੁਹਾਨੂੰ ਲੱਗਦੇ ਨੇ ਜੋ ਬੰਦ ਹੋਣਾ ਚਾਹੀਦਾ ਹੈ?
ਬਿਮਾਰੀ ਦੇ ਕਾਰਨ, ਬਿਮਾਰੀ ਵੀ ਹੈ, ਮੱਛਰ ਵੀ ਹੈ, ਬੱਚੇ ਵੀ ਇੱਥੋਂ ਲੰਘਦੇ, ਵੱਡੇ ਵੀ ਲੰਘਦੇ, ਸਾਰੇ ਲੰਘਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਬਾਕੀ ਦਿੱਕਤ ਆਉਂਦੀ ਆਉਣ ਜਾਣ ਦੇ ਬੰਦਿਆਂ ਨੂੰ, ਜਾਮ ਜਾਮ ਰਹਿੰਦਾ ਇੱਥੇ।
ਠੀਕ ਹੈ। ਸਾਫ ਸਫਾਈ ਜਿਵੇਂ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਸਾਫ ਸਫਾਈ ਦਾ ਇਹਦਾ ਧਿਆਨ ਰੱਖਿਆ ਜਾ ਰਿਹਾ, ਤੁਹਾਨੂੰ ਲੱਗਦਾ ਹੈ ਰੱਖਿਆ ਜਾ ਰਿਹਾ ਇਸ ਟਾਈਮ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੈਗਾ।
ਦਿਖ ਰਹੀ ਹੈ ਕੋਈ ਪਿਛਲੇ ਸਾਲ ਵਾਂਗੂ?
ਉੱਧਰਲਾ ਕੀਤਾ ਇਹਨਾਂ ਨੇ ਮਾੜਾ ਮੋਟਾ ਸਫਾਈ, ਇੱਧਰ ਕੁਛ ਨਹੀਂ ਕੀਤਾ।
ਤੁਸੀਂ ਰੋਜ਼ ਹੀ ਲੰਘਦੇ ਹੋ ਤਕਰੀਬਨ?
ਇੱਥੋਂ ਹੀ ਲੰਘਦੇ ਰੋਜ਼ ਹੀ, ਆਪਣਾ ਉਹ ਵੀ ਹੈਗਾ, ਰੋਡ ਵੀ ਹੈਗਾ, ਇੱਧਰੋਂ ਵੀ ਲੰਘੀਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੁਛ ਨਹੀਂ ਆ ਰਿਹਾ ਜੀ।
ਤੇ ਕੋਈ ਫਰਕ ਨਹੀਂ ਨਜ਼ਰ ਆ ਰਿਹਾ ਤੁਹਾਨੂੰ? ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਇਹ ਇਹ ਨਾਲਾ ਬੰਦ ਕਰਨਾ ਚਾਹੀਦਾ, ਹੋਰ ਕੀ ਹੈ, ਇੱਥੇ ਲੁੱਟੋ ਖੋਹ ਲੋ ਖੋਹਾਂ ਵੀ ਬੜੀਆਂ ਹੁੰਦੀਆਂ ਇੱਥੇ।
ਠੀਕ ਹੈ।
ਸਵੇਰੇ ਜਿਹੜੇ ਮੰਡੀ ਵਾਲਿਆਂ ਦੇ ਲੁੱਟ ਲੁੱਟ ਖੋਹਾਂ ਹੁੰਦੀਆਂ ਨੇ।
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੁੱਢੇ ਦਰਿਆ ਦੀ ਗੱਲ ਕਰ ਲਈਏ, ਲੁਧਿਆਣੇ ਦਾ ਜਿਹੜਾ ਮੇਨ ਕਾਫੀ ਚਿਰ ਤੋਂ ਫੇਮਸ ਲਿਸਟ 'ਚ ਆਉਂਦਾ ਏ, ਇਹਦੀ ਸਾਫ਼ ਸਫਾਈ ਨੂੰ ਲੈ ਕੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ। ਪਿਛਲੇ ਸਾਲ ਬੜਾ ਬੁਰਾ ਹਾਲ ਸੀ, ਹੁਣ ਤੁਸੀਂ ਇੱਧਰੋਂ ਲੰਘ ਰਹੇ ਹੋ, ਕਿਸ ਤਰ੍ਹਾਂ ਦਾ ਦੇਖਦੇ ਹੋ ਸਾਫ਼ ਸਫਾਈ ਨੂੰ ਇਹਦੀ?
ਗੰਦਾ ਬੁਰਾ, ਬਹੁਤ ਬੁਰਾ ਹਾਲ ਆ। ਦੇਖੋ ਕਿੰਨਾ ਗੰਦਗੀ ਪਈ ਹੈ ਚਾਰ ਚੁਫੇਰੇ ਇੱਥੇ।
ਠੀਕ ਹੈ
ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਡੇਂਗੂ ਵਗੈਰਾ ਦੀ ਇੱਕ ਮਾਰਨਾ ਮੁਰਾਦ ਜਿਹੜੀ ਬਿਮਾਰੀਆਂ ਨੇ ਹਰ ਸਾਲ ਇੱਦਾਂ ਹੀ ਫੈਲਦੀਆਂ ਔਰ ਕਿੰਨੇ ਲੋਕਾਂ ਦੀ ਇੱਥੇ ਜਾਨ ਜਾਂਦੀ ਹੈ।
ਜੀ, ਬਿਲਕੁਲ
ਪ੍ਰਸ਼ਾਸਨ ਕੋਈ ਇਹਦੇ ਵੱਲ ਕੋਈ ਧਿਆਨ ਨਹੀਂ ਕਰਦਾ। ਦੇਖੋ ਗੰਦਗੀ ਕਿੰਨੀ ਆ, ਤੁਸੀਂ ਆਪ ਹੀ ਦੇਖੋ ਉੱਧਰ ਕੈਮਰਾ ਮਾਰ ਕੇ।
ਠੀਕ ਹੈ,
ਬਹੁਤ ਬੁਰਾ ਹਾਲ ਹੈ ਇਸ ਪਾਸੇ। ਸਮੈਲ ਆਉਂਦੀ ਹੈ ਲੋਕਾਂ ਦਾ, ਪਤਾ ਨਹੀਂ ਕਿੱਦਾਂ ਲੋਕੀ ਰਹਿ ਰਹੇ, ਸਾਨੂੰ ਪਤਾ ਨਹੀਂ ਇਹਦੇ ਬਾਰੇ ਕੁਛ ਵੀ ਇੱਥੇ ਕਿੱਦਾਂ ਲੋਕੀ ਰਹਿ ਰਹੇ ਨੇ, ਪਰ ਬਹੁਤ ਬੁਰਾ ਹਾਲ ਹੈ ਇਸ ਪਾਸੇ।
ਠੀਕ ਹੈ। ਤਕਰੀਬਨ ਆਪਣਾ ਇੱਧਰੋਂ ਲਾਂਘਾ ਰਹਿੰਦਾ।
ਬਿਲਕੁਲ ਰਹਿੰਦਾ ਜੀ।
ਠੀਕ ਹੈ ਜੀ,
ਔਰ ਪੂਰੀ ਗੰਦਗੀ ਆ ਇੱਥੋਂ, ਤੁਸੀਂ ਰੋਡ 'ਤੇ ਚੱਲ ਜਾਓ, ਪੂਰੀ ਨਾਲੇ ਦੇ ਨਾਲ ਨਾਲ ਸਾਰੀ ਗੰਦਗੀ ਗੰਦਗੀ, ਕੋਈ ਸਫਾਈ ਦਾ ਧਿਆਨ ਨਹੀਂ, ਕੋਈ ਸਾਫ਼ ਸਫਾਈ ਨਹੀਂ, ਕੋਈ ਕੁਛ ਨਹੀਂ ਹੁੰਦਾ ਹੈਗਾ। ਹਮੇਸ਼ਾ ਇੱਦਾਂ ਹੀ ਗੰਦ ਹੀ ਪਿਆ ਰਹਿੰਦਾ ਇੱਥੇ।
ਠੀਕ ਹੈ ਜੀ,
ਅਤੇ ਬਾਕੀ ਬਿਮਾਰੀਆਂ ਦਾ ਜਿਵੇਂ ਹੁਣ ਕਰੋਨਾ ਵਗੈਰਾ ਚੱਲਦਾ ਵਾ, ਕਰੋਨਾ ਕੀ ਕੰਟਰੋਲ ਹੋਊਗਾ ਜੀ ਇਹਨਾਂ ਦਾ ਗੰਦ ਹੀ ਪਿਆ ਹੋਊਗਾ ਇੱਥੇ ਤਾਂ ਇਹ।
ਬਿਲਕੁਲ ਕਰੋਨਾ। ਠੀਕ ਹੈ ਜੀ,
ਇਸ ਕਰਕੇ ਸਰਕਾਰ ਨੂੰ ਦੇਖਣਾ ਚਾਹੀਦਾ, ਸਾਰੀ ਗੰਦਗੀ ਸਾਫ਼ ਕਰਨੀ ਚਾਹੀਦੀ ਬਿਲਕੁਲ ਇਹਦੀ।
ਠੀਕ ਹੈ। ਕਰੋਨਾ ਦੀ ਗੱਲ ਕਰ ਲਈਏ ਜੇ, ਮੇਨ ਤਾਂ ਕਰੋਨਾ ਦੀ ਹੁਣ ਹਵਾ ਉੱਠੀ ਹੋਈ ਹੈ, ਅਗਾਂਹ ਡੇਂਗੂ ਵੀ ਹੁਣ ਜਿਹੜਾ ਮੱਛਰ ਜਿਹੜੇ ਆਉਣੇ ਆ ਜਾਂ ਚੱਲ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਹੁਣ ਕਿੰਨੀ ਕੁ ਤੇਜ਼ੀ ਵਰਤਣੀ ਚਾਹੀਦੀ ਹੈ ਇਹ ਚੀਜ਼ਾਂ 'ਤੇ?
ਬੁਰਾ ਹਾਲ ਹੈ ਯਾਰ, ਤੇਜ਼ੀ ਕੁਛ ਵੀ ਕਰੀ ਜਾਣੇ, ਇੱਥੇ ਕੁਛ ਨਹੀਂ ਹੋ ਸਕਦਾ ਹੱਲ। ਨਾ ਸਮਾਰਟ ਸਿਟੀ ਰੱਖਣ ਨਾਲ ਕੋਈ ਸ਼ਹਿਰ ਸੋਹਣਾ ਨਹੀਂ ਬਣ ਜਾਣਾ।
ਠੀਕ ਹੈ,
ਸਰਕਾਰਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ, ਪਰ ਹੈ ਖੋਖਲੇ ਆ, ਕੱਖ ਵੀ ਨਹੀਂ ਹੈਗਾ।
ਬਿਲਕੁਲ। ਜਿਵੇਂ ਹੁਣੇ ਸਾਲ ਦੀ ਸ਼ੁਰੂਆਤ ਦੇ ਵਿੱਚ ਬੜੇ ਕਾਰਜ ਕੀਤੇ ਗਏ, ਇਹਦੇ ਲਈ ਦਾਅਵੇ ਕੀਤੇ ਗਏ ਸਰਕਾਰ ਵੱਲੋਂ ਕਿ ਇਹਦੀ ਹੁਣ ਸਾਫ਼ ਸਫਾਈ ਰੈਗੂਲਰ ਚੱਲੂਗੀ।
ਦਾਅਵੇ ਤਾਂ ਮੌਕੇ ਦੇ ਮੌਕੇ ਬਸ ਫੋਟੋਆਂ ਖਿੱਚੀਆਂ ਜਾਂਦੀਆਂ, ਮੰਤਰੀ ਆਉਂਦੇ ਆ, ਦਾਅਵੇ ਕਰਦੇ ਆ, ਪਰ ਹੁੰਦਾ ਕੁਛ ਨਹੀਂ, ਦੋ ਚਾਰ ਦਿਨ ਦਾ ਡਰਾਮਾ ਹੁੰਦਾ।
ਹੋਰ
ਪ੍ਰਸ਼ਾਸਨ ਨੂੰ, ਸਰਕਾਰ ਨੂੰ ਆ ਕਹਿਣਾ ਚਾਹੁੰਦੇ ਹੋ ਆਪਣੇ ਬਿਹਾਫ ਤੇ ਕੁਝ?
ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਲੁਧਿਆਣੇ ਵਾਸੀਆਂ ਨੂੰ ਜੇ ਕੋਈ ਸੁੱਖ ਮਿਲ ਜੇ ਜਾਂ ਸਾਫ਼ ਸਫਾਈ ਹੋ ਜੇ।
ਜੀ ਬਿਲਕੁਲ, ਬਟ।
ਜੇਕਰ ਤੁਹਾਡੇ ਵੀ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ S M Z News ਰਾਹੀਂ ਰਾਬਤਾ ਕਾਇਮ ਕਰਕੇ ਅਸੀਂ ਵੀ ਇਹੀ ਕੋਸ਼ਿਸ਼ ਕਰਾਂਗੇ ਤੁਹਾਡੀ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੱਢ ਸਕੀਏ। ਹੋਰ ਅਪਡੇਟਸ ਲੈ ਕੇ ਅਸੀਂ ਫਿਰ ਤੋਂ ਹਾਜ਼ਰ ਹੋਵਾਂਗੇ। ਤੁਸੀਂ ਵੇਖਦੇ ਰਹੋ S M Z News.